ਤਾਂ ਮਾਨਸਾ ਦੇ ਵਿੱਚ ਇੱਕ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਦੱਸ ਦਈਏ ਕਿ ਉਸ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ। ਘਟਨਾ ਮਾਨਸਾ ਦੇ ਪਿੰਡ ਕੋਟਦਾ ਨੇੜੇ ਵਾਪਰੀ ਦੱਸੀ ਜਾ ਰਹੀ ਹੈ। ਦੋ ਵਾਹਨਾਂ ਦੀ ਆਮਨੋ ਸਾਹਮਣੇ ਟੱਕਰ ਹੋਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਟੁਕੜੇ ਟੁਕੜੇ ਹੋ ਗਏ। ਮ੍ਰਿਤਕਾਂ ਦੇ ਵਿੱਚ ਮਾਨਸਾ ਦੇ ਖਿਆਲਾ ਪਿੰਡ ਦਾ ਰਹਿਣ ਵਾਲਾ ਇੱਕ ਜੋੜਾ ਅਤੇ ਇੱਕ ਨੌਜਵਾਨ ਸ਼ਾਮਲ ਹੈ। ਤਿੰਨਾਂ ਲਾਸ਼ਾਂ ਨੂੰ ਮਾਨਸਾ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈ, ਜਦਕਿ ਜ਼ਖਮੀਆਂ ਨੂੰ ਏਮਸ ਬਠਿੰਡਾ ਰੈਫਰ ਕਰ ਦਿੱਤਾ ਗਿਆ ਹੈ, ਜਿਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਅੱਜ ਪਟਿਆਲਾ ਮਾਨਸਾ ਰੋਡ ਦੇ ਉੱਤੇ ਖਿਆਲਾ ਪਿੰਡ ਦੇ ਕੋਲ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ। ਉਹਨਾਂ 'ਚੋਂ ਦੋ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋਈ ਤੇ ਇੱਕ ਔਰਤ ਸੀ ਸੁਪਿੰਦਰ ਕੌਰ, ਜਿਹੜੀ ਕਿ ਰਤੀਏ ਦੀ ਰਹਿਣ ਵਾਲੀ ਸੀ, ਤੇ ਇੱਕ ਲੜਕਾ ਖਿਆਲਾ ਕਲਾਂ ਦਾ ਰਹਿਣ ਵਾਲਾ ਸੀਗਾ ਬਲਕਾਰ ਸਿੰਘ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਜਿਹੜਾ ਉਪਕਾਰ ਸਿੰਘ ਸੀਗਾ, ਉਹ ਜ਼ਖਮੀ ਹਾਲਤ 'ਚ ਲਿਆਂਦਾ ਗਿਆ ਸੀ, ਉਹਦੀ ਇੱਥੇ ਹਸਪਤਾਲ 'ਚ ਆ ਕੇ ਮੌਤ ਹੋ ਗਈ। ਇੱਕ ਲੜਕਾ ਅਮਰਪ੍ਰੀਤ ਸਿੰਘ ਹੈ, ਜਿਹੜਾ ਕਿ ਧਲੇਵੇਂ ਪਿੰਡ ਦਾ ਰਹਿਣ ਵਾਲਾ ਹੈ, ਉਹਨੂੰ ਮੁੱਢਲੀ ਸਹਾਇਤਾ ਦੇ ਕੇ ਉਹ ਸੀਰੀਅਸ ਹਾਲਤ ਹੋਣ ਕਾਰਨ ਉਹਨੂੰ ਰੈਫਰ ਕਰ ਦਿੱਤਾ ਗਿਆ ਸੀ।
ਕਿਹੜੀ ਜਗ੍ਹਾ ਰੈਫਰ ਕੀਤਾ ਗਿਆ ਸਰ?
ਉਹਨੂੰ ਸਰ ਬਠਿੰਡੇ ਭੇਜਿਆ ਜੀ।